ਉਹ ਤੂੰ ਤਾਂ ਕਹਿਣਾ ਹੀ ਹੈ, ਇਹ ਪੈਸੇ ਵੱਧ ਭਾਲਦਾ, ਤੈਨੂੰ ਉਹ
ਇਹਦਾ ਰੇਟ ਲੈ ਆਂਦਾ।
ਕਿਉਂ ਕਹਿਣਾ ਨੀਗਾ?
ਵੱਧ
ਇਹਨਾਂ ਨੇ ਕੰਮ ਨਹੀਂ ਕੀਤਾਗਾ, ਕਹਿਣਾ ਨੀਗਾ।
ਕੰਮ ਦੇ ਪੈਸੇ ਦਿੰਦੇ ਆ ਮਾਤਾ, ਬਾਹਲਾ ਨਾ ਬੋਲ ਸਾਡੇ ਨਾਲ ਜੀ।
ਉਹ ਮਾਤਾ, ਸਾਰੇ ਪਿੰਡ 'ਚ ਹੀ ਪੈਂਤੀ ਸੌ ਰੇਟ ਆ, ਹੁਣ ਤੈਨੂੰ ਕਿਵੇਂ ਵਧਾ ਕੇ ਦੇ ਦਈਏ?
ਪੈਂਤੀ ਸੌ ਦੀ ਨਹੀਂ ਗੱਲ ਹੋਈ ਜੀ, ਚੱਲਦੇ ਰੇਟ ਦੀ ਗੱਲ ਹੋਈ ਆਪਣੀ, ਪੈਂਤੀ ਸੌ ਦੀ ਗੱਲ ਨਹੀਂ ਹੋਈਗੀ।
ਉਹ ਚੱਲਦਾ ਰੇਟ ਕੀ ਹੈ ਇੱਥੇ ਜਿਹੜਾ
ਬਿਆਲੀ ਸੌ ਰੁਪਿਆ ਰੇਟ ਚੱਲਦਾ ਕਿੱਲੇ ਦਾ।
ਨਾ, ਤੈਨੂੰ ਪੈਂਤੀ ਸੌ ਤੋਂ ਵੱਧ ਇੱਕ ਪੰਜੀ ਨਹੀਂ ਮਿਲਣੀ। ਲੈਣੇ ਆ ਲੈ ਤੇ ਨਹੀਂ ਘਰੋਂ ਬਾਹਰ ਹੋ।
ਆਏ ਤੂੰ ਕਿਵੇਂ ਮੇਰੇ ਪੁੱਤ ਨੂੰ ਬਾਹਰ ਕੱਢ ਦੇਂਗਾ?
ਇਹ ਤਾਂ ਮਿਹਨਤ ਹੀ ਮੰਗਦੇ ਫਿਰ ਬਾਈ ਯਾਰ।
ਤੇ ਮਿਹਨਤ ਤਾਂ ਲਈ ਜਾਂਦੇ ਯਾਰ, ਕਮਾਲ ਦਾ ਬੰਦਾ ਤੂੰ।
ਹਾਂ, ਤੇ ਬਈ ਬਿਆਲੀ ਸੌ ਤੇ ਲਾਏ, ਪੈਂਤੀ ਸੌ ਦਾ ਰੇਟ ਹੀ ਨਹੀਂ ਕਿਤੇ। ਬੂਟੇ ਨੂੰ ਪੁੱਛ ਲੈ, ਤੂੰ ਕਿਹੜਾ ਜਾਣਦਾ ਨਹੀਂ ਬੂਟੇ ਨੂੰ ਯਾਰ।
ਲੈ ਹੁਣ ਤੂੰ
ਬਾਈ ਮੈਂ ਕਿਸਾਨ ਯੂਨੀਅਨ ਨੂੰ ਸੱਦ ਕੇ ਨਾ, ਮੈਂ ਕਿਸਾਨ ਯੂਨੀਅਨ ਨੂੰ ਸੱਦ ਕੇ ਧਰਨਾ ਲਾਉਂਗਾ ਤੁਹਾਡੇ ਬਾਹਰ ਚ, ਐਡੀ ਵੀ ਗੱਲ ਕੋਈ ਨਹੀਂ।
ਮਾਤਾ ਮੁੰਡਾ ਸਮਝਾ ਲਾ। ਤੇ ਅਸੀਂ ਕੌਣ ਆ?
ਹਾਂ, ਮਜ਼ਦੂਰ ਯੂਨੀਅਨ ਨੂੰ ਸੱਦ ਕੇ।
ਓਏ ਅਸੀਂ ਵੀ ਕਿਸਾਨ ਹੀ ਐ, ਅਸੀਂ ਕੌਣ ਆ?
ਹਾਂ,
ਪੁੱਤ ਦਾ ਤਾਂ ਹਾਲ ਵੇਖੋ ਕੀ ਕੀਤਾ ਪਿਆ। jhona ਲਾਉਣ ਵਾਲਾ ਦਿੰਦਾ ਸੀ ਇੱਕ, ਜੇ ਸਾਡੇ ਤੇ ਗਰੀਬੀ ਸੀ ਤਾਂ ਅਸੀਂ ਤਾਂ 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 jhona ਲਾਉਣੇ, ਤੇ ਇਹ ਅੱਜ ਹਵਾ ਕਰਦੇ ਸਾਡੇ।
ਨਹੀਂ ਯਾਰ, ਮੁੰਡੇ ਨੂੰ ਕੀ ਪਤਾ ਇਸ ਗੱਲ ਦਾ?
ਯਾਰ ਤੂੰ ਐਵੇਂ ਕਰੀ ਨਾ ਕਿਤੇ
ਪੈਂਤੀ ਸੌ ਦੀ ਗੱਲ ਤੇ ਇਹ ਥੋੜੀ ਗੱਲ ਥੋੜੀ ਹੈ ਜੀ, ਇਹ ਕੋਈ ਤੁਸੀਂ ਸਾਨੂੰ ਪੈਂਤੀ ਸੌ ਕਿਉਂ ਦੇਵਾਂਗੇ
ਘਰੋਂ ਬਾਹਰ ਹੋ ਜੀ ਯਾਰ, ਇੱਕ ਪੰਜੀ ਨਹੀਂ ਮਿਲਣੀ ਤੁਹਾਨੂੰ ਜੇ ਕਰ।
ਆਏ ਕਿਵੇਂ ਬਾਹਰ ਕੱਢੇਗਾ? ਐ ਵੇਖੋ ਭੋਰਾ ਜਿੰਨਾ ਜਵਾਕ ਆ, ਮੌਕੇ ਤੇ ਛੁੱਟੀਆਂ ਆ ਗਈਆਂ ਤਾਂ ਮੈਂ ਝੋਨੇ 'ਚ ਵਾੜਤਾ। ਇੱਕ ਸਾਡੇ ਤੇ ਗਰੀਬੀ ਸੀ ਤਾਂ ਮੈਂ ਤਾਂ ਹੀ ਝੋਨੇ 'ਚ ਵਾੜਿਆ।
ਆ ਵੇਖ, ਇਹਨੂੰ ਪੁੱਛ,
ਤੇ ਤੁਸੀਂ ਪੈਂਤੀ ਸੌ ਰੁਪਏ ਦਿੰਦੇ ਵੀ ਨਹੀਂ ਕਰਦੇ ਹੈਗੇ ਤੁਸੀਂ ਪੈਸੇ।
ਇਹ ਦੂਜੇ ਤੀਜੇ ਦਿਨ ਪੱਠੇ ਲੈ ਕੇ ਜਾਂਦੇ ਆ। ਮੁੰਡਾ ਕਹਿੰਦਾ ਚੱਲ ਕੋਈ ਗੱਲ ਨਹੀਂ ਲੈ ਜਾ।
ਅਸੀਂ ਕਦੇ
ਇਹ ਆ ਕੇ ਦੱਸਦਾ, ਕਹਿੰਦਾ ਰੋਜ਼ ਪੱਠੇ ਲੈ ਜਾਂਦਾ। ਮੈਂ ਚੱਲ ਕੋਈ ਗੱਲ ਨਹੀਂ ਆ ਲੈ ਜਾ।
ਬਾਈ।
ਬਾਪੂ ਦਾ ਦਿਲ ਬਹੁਤ ਵੱਡਾ ਬਾਈ।
ਹਾਂ।
ਦੱਸ ਤੇ ਸੀ ਯਾਰ, ਤੇਰੇ ਬਾਪੂ ਦਾ ਦਿਲ ਤਾਂ ਪੈਲੀ ਆ ਬਾਈ ਆਪਣੀ
ਆਪਣੀ ਪੰਦਰਾਂ ਕਿੱਲੇ ਆ ਬਾਈ।
ਪੰਦਰਾਂ ਕਿੱਲੇ ਆ।
ਹਾਂਜੀ ਹਾਂਜੀ।
ਅੱਜ ਜਦੋਂ ਤੇਰੇ ਮੁੰਡੇ ਦਾ ਰਿਸ਼ਤਾ ਕਰਾਇਆ ਸੀ, ਕਿੰਨੀ ਪੈਲੀ ਦੱਸੀ ਸੀ ਭਲਾ ਮੈਂ? ਵੀਹ ਕਿੱਲੇ ਦੱਸੀ ਹੈ ਨਾ? ਹੁਣ ਤੂੰ ਸੋਲਾਂ ਤੋਂ ਵੀ ਆਖੀ ਨਾ ਪੰਦਰਾਂ ਤੇਰੇ ਕੋਲੇ।
ਉਹ ਬਾਈ ਇੰਨਾ ਤਾਂ ਹੇਠ ਉੱਤੇ ਵੀ ਹੋਈ ਜਾਂਦਾ ਹੇਠ।
ਆਹ ਤਾਂ ਕੋਈ ਗੱਲ ਨਹੀਂ ਯਾਰ ਦਿਓ।
ਨਹੀਂ ਨਹੀਂ
ਪਰ ਇੱਕ ਗੱਲ ਸੁਣੋ, ਸਾਡੇ ਗੁਰੂਆਂ ਨੇ ਕੀ ਕਿਹਾ ਵੀ ਜਿਹੜਾ ਗਰੀਬ ਦਾ ਮੂੰਹ ਉਹ ਗੋਲਕ ਆ। ਯਾਰ ਅਸੀਂ ਗਰੀਬ ਦੇ ਪੈਸੇ ਰੱਖ ਕੇ ਗਏ, ਕੀ ਕਰਾਂਗੇ, ਕਿੱਥੇ ਖੱਟ ਲਾਂਗੇ, ਪਤਾ ਨਹੀਂ ਕਿੱਥੇ ਨਿਕਲਣੇ ਆ ਇਹ ਪੈਸੇ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਪੰਜ ਵੱਜ ਗਏ ਯਾਰ, ਬਾਈ ਨੇ ਚਾਰ ਵਜੇ ਕਿਹਾ ਸੀ। ਮੈਂ ਕਿਹਾ ਚਾਹ ਲਿਆ ਦੇ ਯਾਰ, ਟਾਈਮ ਬਹੁਤ ਹੋਇਆ ਵਿਆ ਗਾ।
ਆਉਣੀ ਆ ਪੁੱਤ ਚਾਹ ਲੈ ਕੇ।
ਹੋਰ ਬਾਈ ਨੇ ਚਾਰ ਵਜੇ ਕਿਹਾ ਸੀ, ਪੰਜ ਵੱਜ ਗਏ।
ਪੁੱਤ ਮੈਂ ਤੈਨੂੰ ਚਾਰ ਵਜੇ ਦੇ ਠਾਈ ਜਾਨੀ ਆਂ, ਤਿੰਨ ਵੇਰਾਂ ਠਾ ਗਈ ਉਦੋਂ ਪਹਿਲਾਂ ਪਹਿਲਾਂ ਆਵਾਜ਼ਾਂ ਮਾਰ ਕੇ। ਬਿੱਟੂ ਵਰਗੇ ਤਿੰਨ ਵੇਰਾਂ ਆਵਾਜ਼ਾਂ ਮਾਰ ਕੇ ਬਾਹਰ ਚ ਆ ਕੇ ਤੂੰ ਹੀ ਨੀ ਉੱਠਿਆਗਾ।
ਹੋਰ ਕੱਲ ਕੰਮ ਬਾਹਲਾ ਸੀਗਾ, ਕੀ ਕਰਾਂ।
ਮੈਂ ਦੱਸ ਕੀ ਕਰਾਂ? ਚਾਹ ਪੀ ਲੈ, ਪੰਜ ਵਜੇ ਕੇ ਜਾਣਾ ਹੈ।
ਰੋਟੀ ਬਣਾ ਦੇ ਮੇਰੀ।
ਰੋਟੀ ਤਾਂ ਬਣੀ ਪਈ ਆ, ਮੈਂ ਪਾ ਕੇ ਲਿਆ ਦਿੰਨੀ ਆ।
ਅਚਾਰ ਨਾ ਪਾ ਦੀ, ਸਬਜ਼ੀ ਨਾਲ ਨਾ ਪਾਈ, ਉਹ ਖਰਾਬ ਹੋ ਜਾਂਦੀ ਆ, ਬਾਅਦ ਚੋਂ ਖਾਧੀ ਨਹੀਂ ਜਾਂਦੀ।
ਲੈ ਫੜ ਰੋਟੀ, ਚਾਰ ਨਾ ਪਾਤੀ।
ਚਾਰ ਨਾਲ ਆ ਨਾ? ਬਸ ਠੀਕ ਆ।
ਹਾਂ, ਚਾਰ ਨਾ ਪਾਈ ਐ। ਤੇ ਬਿੱਟੂ ਵਰਗੇ ਵਾਜਾਂ ਫੇਰ ਨਾ ਮਾਰ ਲੈਣ ਤੇ ਜਾਵੜਾ ਵੇਲੇ ਨਾ ਭੱਜ ਕੇ।
ਜਾਨਾ ਜਾਨਾ, ਚੰਗਾ ਚੱਲ।
ਤੇ ਇੱਕ ਮੇਰੀ ਗੱਲ ਸੁਣ ਹੋਰ, ਬਿੱਟੂ ਤੋਂ ਅੱਜ ਪੈਸੇ ਲੈ ਕੇ ਆਈ, ਨਾਲ ਤਾਂ ਆਪਣੇ ਘਰੇ ਆਟਾ ਮੁੱਕਿਆ ਪਿਆ ਤੇ ਨਾਲੇ ਮੇਰੇ ਗੋਡੇ ਦੁਖਦੇ, ਮੈਂ ਦਵਾਈ ਲੈਣ ਜਾਣਾ।
ਹਾਂ। ਚੰਗਾ ਚੰਗਾ, ਮੈਂ ਵੀ ਫੀਸ ਭਰਨੀ ਆ, ਮੈਂ ਕਹਿਣਾ ਅੱਜ ਬਾਈ ਨੂੰ ਵੀ ਬਾਈ ਪੈਸੇ ਦੇ ਯਾਰ।
ਹਾਂ, ਉਹਨੂੰ ਮਾੜਾ ਕਰੜਾ ਜਿਹਾ ਹੋ ਕੇ ਕਹਿ ਐਵੇਂ ਨੀ ਦਿੰਦੇ ਹੁੰਦੇ ਛੇਤੀ ਪੈਸੇ।
ਹਾਂ, ਠੀਕ ਆ ਵੀ, ਚੱਲ ਚੰਗਾ, ਮੈਂ ਜਾਨਾ।
ਚੰਗਾ ਜਾ।
ਉਹ ਬਹਿ ਜਾ ਹੁਣ, ਪੱਟ ਲਾ ਤੂੰ ਵੀ, ਤੇਰਾ ਕਿਵੇਂ ਮੂੰਹ ਜਿਹਾ ਉੱਡਿਆ ਪਿਆ?
ਮੂੰਹ ਉੱਡਣਾ ਹੀ ਆ ਬਾਈ ਯਾਰ, ਕੀ ਕਰਕੇ ਕਿਸ਼ਤਾਂ ਵਾਲਾ ਆਉਂਦਾ ਰੋਜ਼, ਮੁੜ ਜਾਂਦਾ। ਉਹਦਾ ਸ਼ੁਕਰ ਕਰ ਮੇਰੇ ਘਰ ਵਾਲੀ ਕਿਸੇ ਦੇ ਘਰੇ ਬੈਠੀ ਸੀ, ਮੈਂ ਤਾਂ ਭਜਾ ਤੀ ਉਹਨੂੰ, ਮੈਂ ਕਿਹਾ ਝੋਨਾ ਲਾਉਣ ਜਾਂਦਾ।
ਉਹ ਤੇਰਾ ਭਲਾ ਹੋ ਜੇ, ਜਾ ਯਾਰ।
ਤੇ ਹੋਰ ਸਹੁਰੀ ਭੇਜਣੀ ਪਈ ਬਾਈ। ਪੱਚੀ ਸੌ ਰੁਪਇਆ ਕਿਸ਼ਤ ਆ, ਭਰੀ ਹੈ ਨੀ ਗੀ, ਪੈਸੇ ਤਾਂ ਮਿਲੇ ਨਹੀਂ ਹਜੇ ਮੈਨੂੰ।
ਹੂੰ ਹੂੰ ਪੈਸੇ ਤੈਨੂੰ ਅੱਜ ਦਵਾ ਦਿੰਨੇ ਆ ਯਾਰ, ਕੋਈ ਨਹੀਂ। ਆਪਾਂ ਇਹਨਾਂ ਦਾ ਨਾ ਵਾਹਣ ਮਿਣ ਕੇ ਅੱਜ ਤੇ ਇਹਨਾਂ ਦਾ ਨਿਬੜੀ ਜਾਣਾ ਤੇ ਪੈਸੇ ਤੈਨੂੰ ਦਵਾ ਦਾਂਗੇ, ਕੋਈ ਨਹੀਂ। ਕਾਕੇ ਤੂੰ ਐਂ ਕਰ, ਆਪਣੀ ਨਾ ਕਰਮ ਪਈ ਹੈ ਟਾਹਲੀ ਥੱਲੇ, ਤੇ ਉਹ ਕਰਮ ਲਿਆ ਚੱਕ ਕੇ ਤੇ ਇਹਨਾਂ ਦਾ ਵਾਹਣ ਮਿਣਗੇ ਅੱਜ ਤੇ ਇਹਨਾਂ ਨਾਲ ਕਰਦੇ ਕਲੀਅਰ, ਫਿਰ ਪੈਸੇ ਲਿਆਵਾਂਗੇ ਸ਼ਾਮ ਨੂੰ ਫੜ ਕੇ। ਚੱਲ ਚੱਲ ਬਾਈ, ਖਿੱਚ ਦਿਓ ਕਿਆਰਾ, ਆ ਕਿਆਰਾ ਲਾ ਕੇ ਰੋਟੀ ਫੇਰ ਖਾਣੀ ਆ।
ਠੀਕ ਆ ਬਈ।
ਖਿੱਚ ਦਿਓ, ਖਿੱਚ ਦਿਓ ਕਿਆਰਾ।
ਬਈ ਯਾਰ ਪਾਣੀ ਪੀਆ ਮੈਂ ਯਾਰ।
ਪਾਣੀ ਪੀਣ ਨੂੰ ਕਿਹੜਾ ਯਾਰ ਬੱਕਰੇ ਖਾਦੇ ਆ, ਫੇਰ ਪੀ ਆਈ।
ਆ ਜਾਓ ਵੀ ਕਿਰਾਂ, ਪੀ ਲਈਏ ਪਾਣੀ ਪੂਣੀ, ਰੋਟੀ ਰੋਟੀ ਖਾ ਲਈਏ। ਆਹ ਮੁੰਡਾ ਬਹੁਤ ਚਿਰ ਦਾ ਕਹੀ ਜਾਂਦਾ ਭੁੱਖ ਲੱਗੀ ਆ। ਹੋਰ ਹੀ ਯਾਰ,
ਬਾਈ ਮੈਂ ਰੋਟੀ ਨਹੀਂ ਲੈ ਕੇ ਆਇਆ ਦੇ ਘਰੋਂ ਹੈਂ।
ਉਹ ਮੈਨੂੰ ਆਇਆ ਸੀਗਾ ਨਿਬੜ ਜੂ, ਗਾਂਹ ਵਾਲੇ ਤੇ ਲਾਉਣ ਵਾਲੇ ਬਣਾਂਗੇ।
ਮੇਰੀ ਗੱਲ ਸੁਣ, ਮੇਰੇ ਘਰ ਵਾਲੀ ਤਾਂ ਗਈ ਹੈ ਸਹੁਰੀ ਤੇ ਰੋਟੀ ਨਹੀਂ ਲੈ ਕੇ ਆਇਆ ਬਾਈ ਮੈਂ।
ਉਹ ਸਾਥੋਂ ਖਾ ਲਈ, ਕੋਈ ਨਹੀਂ, ਮੈਂ ਬਥੇਰੀਆਂ ਲੈ ਕੇ ਆਇਆ ਰੋਟੀਆਂ,
ਝੋਨਾ ਲੱਗਦਾ ਨਹੀਂ ਖਾਂਦੇ ਆ।
ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ।
ਬਈ ਯਾਰ ਪਾਣੀ ਤੱਤਾ ਹੀ ਬਾਲਾ ਯਾਰ।
ਉਹ ਪੀਲਾ ਯਾਰ, ਤੱਤੇ ਨੂੰ ਇੱਥੇ ਮਾਮੇ ਦੇ ਵਿਆਹ ਤੇ ਆਇਆ, ਪੀਲਾ ਕੋਈ ਨਹੀਂ, ਖੇਤਾਂ 'ਚ ਇਹੋ ਜਿਹਾ ਹੀ ਹੁੰਦਾ। ਓਹੋ, ਅੱਜ ਫੇਰ ਖੱਟੀ ਹੋ ਗਈ ਸਬਜ਼ੀ ਯਾਰ।
ਤਾਂ ਹੀ ਬਈ ਮੈਂ ਨਹੀਂ ਲੈ ਕੇ ਆਉਂਦਾ ਯਾਰ, ਖੱਟ ਖਰਾਬ ਹੋ ਜਾਂਦੀ ਆ ਬਾਅਦ ਚੋਂ, ਖਾ ਖਾਧੀ ਨਹੀਂ ਜਾਂਦੀ।
ਕੀ ਲੈ ਕੇ ਆਇਆ ਤੂੰ ਅੱਜ?
ਚਾਰ ਆ ਬਈ।
ਚਾਰ ਆ ਤਾਂ ਲਿਆ ਯਾਰ, ਦੇ ਫਾੜੀ ਮੈਨੂੰ ਵੀ, ਅੱਜ ਚਾਰ ਨਾਲ ਹੀ ਖਾ ਲੈਨੇ।
ਆ ਲੈ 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 ਲੈ।
ਮੰਮੀ, ਰੋਟੀ ਖਾ ਕੇ ਸੌਂ ਜਾ।
ਚਲੋ ਚਲੋ ਉੱਠੋ ਬਾਈ, ਇਹ ਰੋਟੀ ਖਾ ਲਈ ਤਾਂ ਚਲੋ ਹੁਣ ਲਾਈਏ jhona. ਪੈ ਨਹੀਂ ਆਏ ਇੱਥੇ, ਉੱਠ ਚੱਲ ਚੱਲ ਗਏ ਕਿਆਰੇ 'ਚ।
ਉਹ ਯਾਰ ਤੱਤਾ ਹੀ ਬਹੁਤ ਹੋਇਆ ਪਿਆ ਪਾਣੀ ਬਾਈ ਯਾਰ।
ਬਈ ਯਾਰ ਆਪਣੇ ਤਾਂ ਇਹੀ ਲੇਖਾਂ 'ਚ ਲਿਖਿਆ, ਕਦੇ ਤੰਦੂਰ ਵਾਂਗੂ ਧੁੱਪਾਂ ਤਪਦੀਆਂ ਤੇ ਕਦੇ ਪਾਣੀ।
ਚੱਲ ਪੁੱਤ ਓਏ, ਪਨੀਰੀ ਖਲਾਰਾ ਕਿਆਰੇ 'ਚ ਤੇ ਅਸੀਂ ਚੱਲਦੇ ਆਂ ਕਿਆਰੇ 'ਚ ਜਾਂਦੇ ਆਂ ਅਸੀਂ।
ਹਾਂ ਬਈ। ਠੀਕ ਹੈ।
ਚੰਗਾ।
ਨਾ ਤੈਨੂੰ ਪੈਂਤੀ ਸੌ ਤੋਂ ਵੱਧ ਇੱਕ ਪੰਜੀ ਨਹੀਂ ਮਿਲਣੀ, ਲੈਣੇ ਆ ਲੈ ਤੇ ਨਹੀਂ ਘਰੋਂ ਬਾਹਰ ਹੋ।
ਆਏ ਤੂੰ ਕਿਵੇਂ ਮੇਰੇ ਪੁੱਤ ਨੂੰ ਬਾਹਰ ਕੱਢ ਦੇਂਗਾ? ਜਦੋਂ ਝੋਨਾ ਲਾਉਣ ਨੂੰ ਫੋਨ ਕਰਦਾ ਹੁੰਦਾ ਸੀ, ਆ ਜਾ ਝੋਨਾ ਲਾ ਕੇ ਜਾਓ ਸਾਡੇ, ਤੇ ਉਦੋਂ ਤਾਂ ਤੂੰ ਆਖਿਆ ਨਾ ਮੇਰੇ ਪੁੱਤ ਨੂੰ ਵੀ ਚੱਲ ਬਾਹਰ ਹੋ ਜਾ। ਹੈਂ, ਕੀ ਗੱਲ ਹੈ? ਮੇਰੇ ਪੁੱਤ ਦੀ ਜਿੰਨੇ ਦੀ ਗੱਲ ਹੋਈ ਹੈ ਨਾ, ਉਨੇ ਹੀ ਪੈਸੇ ਲੈਣੇ ਅਸੀਂ, ਬਿਆਲੀ ਸੌ ਦੇ ਹਿਸਾਬ ਨਾਲ ਲੈਣੇ ਆ। ਹੈਂ, ਮੇਰੇ ਪੁੱਤ ਦਾ ਤਾਂ ਹਾਲ ਵੇਖੋ ਕੀ ਕੀਤਾ ਪਿਆ। ਝੋਨਾ ਲਾਉਣ ਵਾਲਾ ਦਿੰਦਾ ਸੀ ਇੱਕ, ਜੇ ਸਾਡੇ ਤੇ ਗਰੀਬੀ ਸੀ ਤਾਂ ਅਸੀਂ ਤਾਂ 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 ਝੋਨਾ ਲਾਉਣੇ, ਤੇ ਇਹ ਅੱਜ ਹਵਾ ਕਰਦੇ ਸਾਡੇ ਤੇ।
ਉਹ ਮਾਤਾ, ਸਾਰੇ ਪਿੰਡ 'ਚ ਹੀ ਪੈਂਤੀ ਸੌ ਰੇਟ ਆ, ਹੁਣ ਤੈਨੂੰ ਕਿਵੇਂ ਵਧਾ ਕੇ ਦੇ ਦਈਏ?
ਪੈਂਤੀ ਸੌ ਦੀ ਨਹੀਂ ਗੱਲ ਹੋਈ ਜੀ, ਚੱਲਦੇ ਰੇਟ ਦੀ ਗੱਲ ਹੋਈ ਆਪਣੀ, ਪੈਂਤੀ ਸੌ ਦੀ ਗੱਲ ਨਹੀਂ ਹੋਈਗੀ।
ਉਹ ਚੱਲਦਾ ਰੇਟ ਕੀ ਆ?
ਇੱਥੇ ਜਿਹੜਾ
ਬਿਆਲੀ ਸੌ ਰੁਪਿਆ ਰੇਟ ਚੱਲਦਾ ਕਿੱਲੇ ਦਾ। ਨਹੀਂ ਨਹੀਂ ਨਹੀਂ, ਮੁੰਡੇ ਨੂੰ ਕੀ ਪਤਾ ਇਸ ਗੱਲ ਦਾ?
ਕੋਲੇ ਬੈਠਾ ਯਾਰ, ਯਾਰ ਤੂੰ ਐਵੇਂ ਕਰੀ ਨਾ ਕਿਤੇ
ਪੈਂਤੀ ਸੌ ਦੀ ਗੱਲ ਤੇ ਇਹ ਥੋੜੀ ਗੱਲ ਥੋੜੀ ਹੈ ਜੀ ਇਹ ਕੋਈ। ਅੱਜ ਤੁਸੀਂ ਸਾਨੂੰ ਪੈਂਤੀ ਸੌ ਕਿਵੇਂ ਦੇਵਾਂਗੇ
ਘਰੋਂ ਬਾਹਰ ਹੋ ਯਾਰ, ਇੱਕ ਪੰਜੀ ਨਹੀਂ ਮਿਲਣੀ ਤੁਹਾਨੂੰ ਜੇ ਕਰਦੇ ਹੋ
ਆਏ ਕਿਵੇਂ ਬਾਹਰ ਕੱਢੇਗਾ ਤੂੰ?
ਹਾਂ,
ਆਏ ਨੀ।
ਬੀਬੀ ਬੈਠੋ, ਰਾਜੂ ਬੈਠ ਕੇ ਗੱਲ ਕਰੋ, ਆਪਾਂ ਇੱਥੇ ਟਾਈਮ ਖਰਾਬ ਕਰਨ ਵਾਸਤੇ ਨਹੀਂ ਬੈਠੇ।
ਬਿਆਲੀ ਸੌ ਦਾ ਰੇਟ ਚੱਲੀ ਜਾਂਦਾ, ਅੱਜ ਤੁਸੀਂ ਪੈਂਤੀ ਸੌ ਦੀ ਗੱਲ ਕਰਦੇ ਆ।
ਯਾਰ, ਚੱਲੀ ਜਾਂਦਾ ਰੇਟ,
ਵਾਹਣ ਲਵਾ ਕੇ ਤੁਸੀਂ ਇਹ ਉਲਟਾ ਤੁਸੀਂ ਨਾਲੇ ਨਾਲੇ ਵਾਹਣ ਘੱਟ ਦੱਸਦੇ ਆ ਤੁਸੀਂ।
ਉਹ ਸਿਰ ਚੜੀ ਜਾਂਦੇ ਯਾਰ।
ਤੁਸੀਂ ਤਾਂ ਕਹਿੰਦੇ ਸੀਗੇ ਪੰਦਰਾਂ ਕਿੱਲੇ ਆ, ਤੇ ਤੁਹਾਡਾ ਵਾਹਣ ਨਿਕਲਿਆ ਸੋਲਾਂ ਕਿੱਲੇ।
ਉਹ ਸੋਲਾਂ ਕਿਹੜੇ ਆ ਉਹ?
ਸੋਲਾਂ ਕਿੱਲੇ ਤੇ ਦੋ ਕਨਾਲਾਂ ਦੇ ਪੈਸੇ ਲੈਣੇ, ਲੈਣੇ ਵੀ ਬਿਆਲੀ ਸੌ ਦੇ ਹਿਸਾਬ ਨਾਲ ਆ।
ਹਾਂ, ਸੋਲਾਂ ਕਿੱਲਿਆਂ ਤੋਂ ਦੋ ਕਨਾਲਾਂ ਉੱਤੇ ਆ ਵਾਹਣ, ਘੱਟ ਨਹੀਂਗਾ।
ਉਹ ਪੰਦਰਾਂ ਕਿੱਲੇ ਹੈਗੇ ਆ ਬਾਈ, ਤੂੰ ਹੁਣ ਕਿੰਨੇ ਬਣਾਈ ਜਾਂਦਾ?
ਮੈਂ ਜੀ ਮਿਣ ਕੇ ਆਇਆ ਸਾਡਾ ਇਹ, ਮੈਂ ਪਹਿਲੀ ਵਾਰ ਲੱਗਿਆ ਲਾਉਣ ਲੱਗਿਆ ਜੀ ਕੋਈ।
ਕਾਹਦੇ ਨੇ ਮਿਣ ਕੇ ਆਇਆ ਤੂੰ? ਲੈ ਦੱਸੋ ਜੀ, ਇਹ ਗਿੱਠਾਂ ਨਾਲ ਮਿਣ ਕੇ ਵਧਾਤੇ ਕਿੱਲੇ ਨੇ।
ਇਹਨੇ ਕਿਹੜੀ ਜੁਗੀ ਫੜੀ ਆ?
ਹਾਂ,
ਉਹ ਕਹਿੰਦਾ ਕਰਮਾਂ ਮਾਰੀਆਂ ਸੀ।
ਆ ਵੀ ਲੈ।
ਕਰਮ ਨਾਲ ਵਾਹਣ ਮਿਲਿਆ ਬਾਈ ਜੀ ਅਸੀਂ, ਸੋਲਾਂ ਕਿੱਲਿਆਂ ਤੋਂ ਤੁਹਾਡਾ ਦੋ ਮਰਲੇ ਵੱਧ ਬਣਦਾ, ਘੱਟ ਨਹੀਂਗਾ।
ਉਹ ਯਾਰ ਪੁੱਤ, ਜਿਹੜੀ ਸਾਈਡ ਵਾਲੀ ਮੋਟਰ ਨਹੀਂ ਲੱਗੀ ਨੇ ਆਪਣੀ, ਉਹ ਦੋ ਤਿੰਨ ਕਨਾਲ ਹੈ ਤੇ ਉਹਨੂੰ ਤੂੰ ਦੋ ਕਿੱਲੇ ਬਣਾਈ ਜਾਂਦਾ।
ਆਹੋ, ਮਗਰੋਂ ਤੁਸੀਂ ਐਂ ਕਰਨ ਲੱਗ ਜਾ ਕਰੋ, ਆ ਮੋਟਰ ਆ ਗਈ ਆ, ਖਾਲ ਆ ਗਿਆ, ਐਂ ਕਰ ਲਓ।
ਉਹ ਇਹ ਤਾਂ ਬਾਪੂ ਆਪਣੀ ਦਿਖਦੀ ਹੈ ਨਾ,
ਅਸੀਂ ਕਿਹੜਾ ਉਹ ਤਾਂ ਵਾਹਣ 'ਚ ਹੁੰਦੇ ਹੀ ਆ।
ਹਾਂ
ਹਾਂ,
ਉਹਦੀਆਂ ਚੱਕਾਂ ਬੋਲਦੀਆਂ ਇਹ ਚ, ਐਵੇਂ
ਚੱਕਾ।
ਲੈ ਫਿਰ ਤੂੰ
ਚੱਕਾਂ ਚੁੱਕਾਂ ਕਾਸੇ ਦੀਆਂ ਨਹੀਂ ਬਾਈ ਜੀ, ਅਸੀਂ ਤਾਂ ਆਪਦੀ
ਵਾਹ ਵਧਾਈ ਜਾਂਦਾ।
ਚੱਕਾ ਜਾਣਾ
ਮਿਹਨਤ ਲੈਣੀ ਆ, ਠੀਕ ਹੈ ਨਾ।
ਤੇ ਕਰਤਾਰੇ ਦੀ ਚੁੱਕ ਚ ਆਇਆ ਵੱਡਾ।
ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਝੋਨਾ ਲਾਉਣਾ ਬਹੁਤ ਵੱਡੀ ਗੱਲ ਆ।
ਹਾਂ, ਆਹੀ ਗੱਲ ਆ ਬਸ।
ਹਾਂ
ਜੇ ਤੂੰ ਕਰਤਾਰੇ ਦੀ ਚੁੱਕ ਚ ਆਇਆ ਨਾ ਤੇ ਉਸੇ ਤੋਂ ਪੈਸੇ ਲੈ ਲੈ ਜਾ ਕੇ।
ਬਾਈ, ਮੈਂ ਬੂਟੇ ਕੇ ਲਾਇਆ, ਦੀਪੇ ਕੇ ਲਾਇਆ ਬਾਈ ਜੀ, ਬਿਆਲੀ ਸੌ ਨੂੰ ਝੋਨਾ ਲਾਇਆ, ਪੈਂਤੀ ਸੌ ਦਾ ਕਿਤੇ ਵੀ ਰੇਟ ਹੈ ਨਹੀਂ ਚੱਕਦੀ, ਉਹਨੂੰ ਜਾ ਕੇ ਪੁੱਛ ਲਓ ਜਿੱਥੇ ਮਰਜ਼ੀ।
ਆ ਗੱਲ ਜੇ ਆ ਗੱਲ ਹੈ ਨਾ, ਤੇ ਅਸੀਂ ਦੋ ਲੱਖ ਨਾ ਥਾਣੇ ਦੇ ਦਾਂਗੇ, ਤੈਨੂੰ ਨਹੀਂ ਦਿੰਦੇ ਪੰਜ ਸੌ ਵੱਧ।
ਹਾਂ
ਐਡੀ ਵੀ ਨਹੀਂ ਗੱਲ ਕੋਈ ਬਾਈ। ਮੈਂ ਕਿਸਾਨ ਯੂਨੀਅਨ ਨੂੰ ਸੱਦ ਕੇ ਨਾ, ਮੈਂ ਕਿਸਾਨ ਯੂਨੀਅਨ ਨੂੰ ਸੱਦ ਕੇ ਧਰਨਾ ਲਾਉਂਗਾ ਤੁਹਾਡੇ ਬਾਹਰ ਚ, ਐਡੀ ਵੀ ਨਹੀਂ ਗੱਲ ਕੋਈ।
ਹਾਂ, ਤਾਂ ਮੁੰਡਾ ਨੂੰ ਸਮਝਾ ਲਾ। ਉਹ ਤੇ ਅਸੀਂ ਕੌਣ ਆ?
ਹਾਂ, ਮਜ਼ਦੂਰ ਯੂਨੀਅਨ ਨੂੰ ਸੱਦ ਕੇ।
ਓਏ ਅਸੀਂ ਵੀ ਕਿਸਾਨ ਹੀ ਐ, ਅਸੀਂ ਕੌਣ ਐ?
ਹਾਂ, ਹੋਵੋਗੇ, ਕੋਈ ਗੱਲ ਨਹੀਂ, ਫਿਰ ਅਸੀਂ ਵੇਖੀ ਜਾਊਗੀ।
ਮਾਤਾ ਗੱਲ ਸੁਣ ਲੈ, ਮੁੰਡਾ ਨੂੰ ਸਮਝਾ ਲੈ, ਪੈਂਤੀ ਸੌ ਹਿਸਾਬ ਨਾਲ ਮਿਲੂਗਾ ਇਹਨੂੰ ਤੇ ਲੈ ਲੈ ਪੈਸੇ, ਠੀਕ ਹੈ?
ਹਾਂ,
ਮੈਂ ਆਪਦੇ ਮੁੰਡਾ
ਮੈਂ ਨਹੀਂ ਲੈਣਾ ਬਾਈ
ਇੱਕ ਪੰਜੀ ਵੱਧ ਨਹੀਂ
ਨਹੀਂ ਦਿੰਦੀ
ਪੈਂਤੀ ਸੌ ਹਿਸਾਬ ਨੂੰ, ਬਿਆਲੀ
ਮਿਲਣੀ।
ਮੇਰੇ ਮੁੰਡੇ ਨਹੀਂ ਫੋਨ ਦੇਗੇ, ਜਿਹੜਾ ਤੁਹਾਡੇ ਨਾਲ ਗੱਲ ਹੋਈ ਆ ਉਵੇਂ ਦੇ ਦਿਓ।
ਸੌ ਤੋਂ ਪੰਜੀ ਘੱਟ ਨਹੀਂ ਲੈਣੀ ਅਸੀਂ ਤਾਂ।
ਮੇਰਾ ਪੁੱਤ ਪਹਿਲਾਂ ਤੁਸੀਂ ਐਂ ਵੇਖੋ, ਭੋਰਾ ਜਿੰਨਾ ਜਵਾਕ ਆ, ਮੌਕੇ ਤੇ ਛੁੱਟੀਆਂ ਆ ਗਈਆਂ ਤਾਂ ਮੈਂ ਝੋਨੇ 'ਚ ਵਾੜਤਾ। ਇੱਕ ਸਾਡੇ ਤੇ ਗਰੀਬੀ ਸੀ ਤਾਂ ਮੈਂ ਤਾਂ ਹੀ ਝੋਨੇ 'ਚ ਵਾੜਿਆ, ਤੇ ਤੁਸੀਂ ਪੈਂਤੀ ਸੌ ਰੁਪਏ ਦਿੰਦੇ ਵੀ ਨਿੱਗਰਦੇ ਆ ਇਹਦੇ ਵਾਸਤੇ।
ਆ ਬੈਠਾ, ਇਹਨੂੰ ਪੁੱਛ, ਇਹਨੂੰ ਪੁੱਛ ਮੁੰਡੇ ਨੂੰ, ਮੇਰੇ ਹੁਣ ਘੁੱਗੂ ਬਣਿਆ ਬੈਠਾ।
ਕਿੰਨੇ ਆ ਮਾਤਾ? ਪੈਂਤੀ ਸੌ ਦਾ ਕਿੰਨੇ ਆ?
ਇਹ ਤਾਂ ਜਵਾਕ ਆ ਯਾਰ, ਇਹਨੂੰ ਇਹਨੂੰ ਬਾਈ ਕੀ ਪਤਾ ਯਾਰ, ਉਹੀ
ਮੇਰੀ ਗੱਲ ਸੁਣੋ,
ਉਹ ਗੱਲ ਇਹ ਕਰਕੇ ਗਿਆ
ਗੱਲ ਤੂੰ ਯਾਰ ਉਹ ਇਹਦੇ ਤੇ ਟਾਲੀ ਜਾਂਦਾ
ਤੁਸੀਂ ਤਾਂ ਕਹਿੰਦੇ ਸੋਲਾਂ
ਅੰਕਲ, ਅਸੀਂ ਝੋਨਾ
ਦੱਸ।
ਕਿੱਲੇ ਦਾ
ਲਾਉਣਾ,
ਹਾਂ, ਮਾਰੀ ਜਾਂਦੇ ਐਵੇਂ ਤੁਸੀਂ ਗੱਲਾਂ ਹੁਣ।
ਠੇਕਾ, ਅਸੀਂ ਤਾਂ ਅਠਾਰਾਂ ਕਿੱਲਿਆਂ ਦਾ ਲੈਣਾ, ਲੈਣੇ ਵੀ ਪੈਂਤੀ ਸੌ ਦੇ ਹਿਸਾਬ ਨਾਲ ਲੈ ਫੜਾਓ ਹੁਣੇ ਹੀ।
ਆ ਲੈ, ਮਾਤਾ ਨੇ ਦੋ ਕਿੱਲੇ ਹੋਰ ਚੱਕ ਤੇ,
ਹੈਂ, ਵਧਾਵਾਂ ਨੇ ਇਹਨੂੰ ਦੋ
ਹਾਂ
ਇਹ ਮੈਨੂੰ ਲੱਗਦਾ ਸ਼ਾਮ ਤੱਕ ਚਾਲੀ
ਕਿੱਲੇ।
ਨਹੀਂ, ਤੁਸੀਂ ਇੱਕ
ਮੇਰੀ
ਕਿੱਲੇ ਬਣਾ ਦੇਣਗੇ।
ਮਿੰਟ, ਇੱਕ ਮਿੰਟ।
ਗੱਲ ਸੁਣੋ, ਅਸੀਂ ਬੰਤੇ ਕੇ ਝੋਨਾ ਲਾ ਕੇ ਆਏ ਦੋ ਕਿੱਲੇ, ਉਹ ਤੁਹਾਡੇ ਨਾਲ ਤਾਂ ਗਰੀਬ ਸੀ ਵੇ, ਉਹਨਾਂ ਨੇ ਸਾਨੂੰ ਬਿਆਲੀ ਸੌ ਦੇ ਹਿਸਾਬ ਨਾਲ ਪੈਸੇ ਦੇ ਦਿੱਤੇ।
ਹਾਂ, ਆਹ ਤਾਂ ਰੇਟ ਹੀ ਐ ਨਹੀਂ ਕਿਤੇ ਵੀ ਯਾਰ।
ਹੈਂ, ਤੇ ਤੁਸੀਂ ਸਾਨੂੰ ਪੈਂਤੀ ਸੌ।
ਜਿਹੜੀ ਤੁਹਾਡੇ ਨਾਲ ਗੱਲ ਖੁੱਲੀ ਹੈ, ਪੈਸੇ ਤਾਂ ਤੁਹਾਨੂੰ ਉਹੀ ਮਿਲਣੇ ਆ।
ਹਾਂ,
ਤਾਂ ਇਹਨੇ ਲਵਾਇਆ, ਕਿੰਨੇ ਪੈਸੇ ਦਿੱਤੇ ਕਿੱਲੇ ਦੇ ਵੀ ਉਹਨੇ?
ਆ ਲੈ, ਹੁਣ ਦਿਖਾ ਦੇਣਾ ਤੈਨੂੰ, ਆ ਨਾਲ ਹੀ ਆ।
ਤੇ ਮੈਂ ਮੈਂ ਚੱਲਦਾ ਨਾਲ, ਮੈਂ ਵਿਖਾਉਣਾ, ਆਜੋ।
ਬਿਆਲੀ ਸੌ ਨੂੰ ਲਾਇਆ।
ਉਹ ਤੂੰ ਤਾਂ ਕਹਿਣਾ ਹੀ ਹੈ,
ਇਹਦਾ
ਲੈ ਲੈ।
ਪੈਸੇ ਵੱਧ ਭਾਲਦਾ, ਤੈਨੂੰ ਉਹ ਵੱਧ
ਰੇਟ ਬਣਾ ਲਿਆ ਆਪਦਾ।
ਕਿਉਂ ਕਹਿਣਾ ਨੀਗਾ?
ਦਾ।
ਇਹਨਾਂ ਨੇ ਕੰਮ ਨਹੀਂ ਕੀਤਾਗਾ, ਕਹਿਣਾ ਨੀਗਾ।
ਕੰਮ ਦੇ ਪੈਸੇ ਦਿੰਦੇ ਆ ਮਾਤਾ, ਬਾਹਲਾ ਨਾ ਬੋਲ ਸਾਡੇ ਨਾਲ, ਠੀਕ?
ਸਾਰੀ ਦੁਨੀਆ
ਭੀਖ ਦਿੰਦਾ ਸਾਨੂੰ। ਮੇਰੇ ਪੁੱਤ ਦੇ ਵੇਖ ਲੈ ਹਾਲ ਕੀ ਹੋਇਆ ਪਿਆ, ਝੋਨਾ ਲਾ ਕੇ ਗਾਰਾ
ਹਾਂ, ਅਸੀਂ ਗਾਰਾ ਮਿੱਧਿਆ ਯਾਰ, ਇਹ ਗੱਲ ਆ ਕੋਈ ਤੁਹਾਡੀ ਯਾਰ, ਦੱਸ।
ਖੇਤਾਂ 'ਚ ਕੀ ਹੁੰਦਾ?
ਮਿੱਧਿਆ, ਪਾਣੀ ਦੇ ਵਿੱਚ ਧੁੱਪੇ ਮੱਚਿਆ ਹੈ, ਮੱਚ
ਹਾਂ
ਖੇਤਾਂ 'ਚ ਗਾਰਾ ਹੀ ਹੁੰਦਾ।
ਮੱਚ ਕੇ ਤਾਂ ਰੰਗ ਕਿਵੇਂ ਹੋਏਗਾ ਪੁੱਠੇ ਤਵੇ ਵਰਗਾ।
ਸੰਗਮਰਮਰ ਲਾ ਦਈਏ। ਅਸੀਂ ਤਾਂ ਪ੍ਰਵਾਸੀਆਂ ਤੋਂ ਨਹੀਂ ਲਵਾਇਆ ਵੀ ਤਾਂ ਜੋ ਆਪਦੇ ਪਿੰਡ 'ਚ
ਹਾਂ
ਤੇ ਬਈ ਲਵਾ ਲੈਂਦੇ ਯਾਰ, ਇਹ ਸਾਨ ਕਾਹਦਾ ਵਾ, ਲਵਾ ਲੈਂਦੇ।
ਰੁਜ਼ਗਾਰ ਮਿਲੇ, ਭਾਈਚਾਰਾ ਰੱਖਿਆ ਇਸ ਤਾਂ। ਤੇ ਲੈ
ਪੈਂਤੀ ਸੌ ਦਾ ਰੇਟ ਹੀ ਹੈ ਨਹੀਂ ਜਦੋਂ ਬਈ ਯਾਰ, ਮੈਂ ਕਿਵੇਂ ਲੈ ਲੂੰਗਾ?
ਨਹੀਂ ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ। ਮੈਂ ਨਾ ਅਸਲ 'ਚ ਕਹਿਣਾ ਨਹੀਂ ਚਾਹੁੰਦਾ ਇਹ ਗੱਲ, ਇੱਕ ਅੱਧਾ ਬੰਦਾ ਹੀ ਹੁੰਦਾ ਪੂਰੇ ਪਿੰਡ 'ਚ ਜਿਹੜਾ ਆਹ ਕੰਮ ਕਰਦਾ, ਪਰ ਇਹ ਕੰਮ ਕਰਕੇ ਕਰੋਗੇ ਕੀ ਤੁਸੀਂ?
ਬਾਈ, ਤੈਨੂੰ ਪਤਾ ਤਾਂ ਹੈ ਯਾਰ ਆਪਣਾ ਵੀ ਆਪਾਂ ਕਿਸੇ ਪੰਜੀ ਰੱਖੀ ਹੈ, ਤੇਰੇ ਸਾਹਮਣੇ ਕਿਸੇ ਪਿੰਡ 'ਚ ਆਪਾਂ ਪੰਜੀ ਰੱਖੀ ਹੈ।
ਵੀ ਐ ਕਰਨਾ ਫਿਰ ਇਹਨਾਂ ਦੀ ਕਿਉਂ ਰੱਖਦੇ ਹੋ?
ਕੋਈ ਕੰਮ ਹੋਵੇ ਪਿੰਡ, ਸਭ ਤੋਂ ਵੱਧ ਪਰਚੀ ਸਾਡੀ ਹੁੰਦੀ ਹੈ, ਜਿਹੜਾ ਮਰਜ਼ੀ ਆ ਜੇ ਸਾਡੇ ਬਰਾਬਰ ਪਰਚੀ ਕਟਾ ਕੇ ਦਿਖਾਵੇ ਟੂਰਨਾਮੈਂਟ।
ਯਾਰ ਇਹਨਾਂ ਨਾਲ ਜਿਹੜੀ ਗੱਲ ਹੋਈ ਹੈ ਬਾਈ, ਦੇਈ ਜਾਂਦੇ ਆਪਾਂ ਪੈਸੇ। ਹਾਂ, ਕਿਤੇ ਕੋਈ ਮੈਚ ਹੈ, ਆ ਮੁੰਡਾ ਉੱਥੇ ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ ਦੇ ਕੇ ਆਉਂਦਾ ਜਾ ਕੇ।
ਐਡੀਆਂ ਐਡੀਆਂ ਫੋਟੋਆਂ ਲੱਗਦੀਆਂ ਆਪਣੀਆਂ।
ਹੁਣ ਦੱਸ ਵੀ ਇਹਨਾਂ ਦਾ ਅਸੀਂ ਕਿੱਥੋਂ ਰੱਖ ਲਾਂਗੇ ਯਾਰ?
ਉਹ ਜਾ ਯਾਰ ਬਾਈ, ਉੱਥੇ ਫੋਟੋਆਂ ਲਾਈ ਚਲੋ ਉੱਥੇ, ਸਾਡੇ ਤੁਸੀਂ ਜਿਹੜਾ ਅਸੀਂ ਗਾਰਾ ਮਿੱਧਿਆ ਸਾਨੂੰ ਤਾਂ ਤੁਸੀਂ ਦਿੰਦੇ ਨਹੀਂਗੇ, ਫੋਟੋਆਂ ਲਵਾ ਦਿਓ, ਐਂ ਕਰ ਦਿਓ ਉੱਥੇ
ਸਾਡਾ
ਉਹ ਯਾਰ
ਆ ਮਾਰੀ ਜਾਂਦਾ ਐਵੇਂ।
ਕੈਨੇਡਾ ਵਾਲਾ ਜਿਹੜਾ ਮੇਰਾ ਸਾਡਾ ਵੱਡਾ ਆਪਣਾ, ਤੇ ਉਹਨੇ ਬੁੱਕਾਂ ਦੇ ਬੁੱਕ ਰੁਪਿਆ ਸਿੱਟਿਆ ਡ- ਇੱਥੇ ਪਿੰਡ।
ਹੂੰ
ਉਹ ਰਹਿਣ ਦੇ ਬਾਈ ਯਾਰ।
ਤੇ ਖੇਤਾਂ 'ਚ ਹੁਣ ਗਾਰਾ ਹੀ ਹੋਣਾ ਹੈ।
ਹਾਂ
ਦੱਸ ਉੱਥੇ ਕੀ ਹੁੰਦਾ ਖੇਤਾਂ 'ਚ?
ਤੇ ਬਾਈ ਇਹ ਤਾਂ ਮਿਹਨਤ ਹੀ ਮੰਗਦੇ ਫਿਰ ਬਾਈ ਯਾਰ।
ਤੇ ਮਿਹਨਤ ਤੈਨੂੰ ਦੇਈ ਜਾਂਦੇ ਯਾਰ, ਕਮਾਲ ਦਾ ਬੰਦਾ ਤੂੰ।
ਹਾਂ ਤੇ ਬਾਈ ਬਿਆਲੀ ਸੌ ਤੇ ਲਾਇਆ ਜੀ, ਪੈਂਤੀ ਸੌ ਦਾ ਰੇਟ ਹੀ ਹੈ ਨਹੀਂ ਕਿਤੇ। ਬੂਟੇ ਨੂੰ ਪੁੱਛ ਲੈ, ਤੂੰ ਕਿਹੜਾ ਜਾਣਦਾ ਨਹੀਂ ਬੂਟੇ ਨੂੰ ਯਾਰ।
ਲੈ ਹੁਣ ਤੁਸੀਂ ਕਰੋ ਗੱਲ।
ਤੇ ਇਹਨੇ
ਫੇਰ ਦਿਓ ਪੈਸੇ ਇਹਨਾਂ ਦੇ, ਐਡਾ ਤਾਂ ਰੇੜਕਾ ਹੈ ਨਹੀਂ ਜਿੱਡਾ ਪਾਲਿਆ।
ਇਹਨੇ ਕੀ ਹਿਸਾਬ ਕਿਤਾਬ ਦੇਣਾ ਜਿਹੜਾ ਚਾਹ ਵੀ ਸਾਡੀ ਗਿਣੀ ਜਾਂਦਾ ਕਿ ਇਹਨਾਂ ਨੂੰ ਮੈਂ ਚਾਰ ਵਾਰਾਂ ਚਾਹ ਐਂ ਤਾਂ ਦੇਣਾ ਨਹੀਂ ਆ।
ਹਾਂ ਲੈ ਫਿਰ ਤਿੰਨ ਵਾਰੀ ਚਾਹ ਪਿਆਤੀ, ਦੱਸ।
ਬਾਈ ਤੁਸੀਂ ਇਹ ਦੱਸੋ ਵੀ
ਫੁੱਲ ਭਾਰਾ ਕੋਮਲ ਜਵਾਕ
ਹਾਂ
ਤਿੰਨ ਵਾਰੀ ਕੋਈ ਚਾਹ ਭੇਜਦਾ? ਉਹ ਜਿਹੜੇ
ਭੇਜਣ ਨੂੰ ਤਾਂ ਲੋਕ ਰੋਟੀ ਵੀ ਖਵਾ ਦਿੰਦੇ ਆ ਰਾਜੂ, ਐਡੀ ਨਹੀਂ ਗੱਲ ਹੁੰਦੀ ਭਰਾ ਯਾਰ।
ਉਹ ਨਾਜਰ ਕਹਿੰਦੇ ਲਵਾਇਆ, ਉਹ ਜਿਹੜਾ ਪ੍ਰਵਾਸੀ ਉੱਥੇ ਲੱਗੇ, ਉਹ ਚਾਹ ਵੀ ਆਪਦੀ ਆਪ ਪੀਂਦੇ ਉੱਥੇ ਬਣਾ ਕੇ।
ਹਾਂ,
ਲੈ ਤੇ ਚਾਹ ਪੀਂਦੇ ਦੱਸ।
ਅਸੀਂ ਤਾਂ ਫੇਰ ਵੀ ਭੇਜਦੇ ਰਹੇ ਹਾਂ।
ਤੇ ਉੱਥੇ ਇਹਨੇ ਪਤਾ ਕੀ ਕਹਿੰਦਾ?
ਉਹ ਫਿਰ ਤੁਸੀਂ ਪ੍ਰਵਾਸੀ ਤੋਂ ਲਵਾ ਦਿੰਦੇ ਯਾਰ।
ਕਹਿੰਦਾ ਬਈ ਮੇਰਾ ਸੀਰੀ ਸੀਰੀ ਕਹਿੰਦਾ ਦੂਜੇ ਖੇਤ ਗਿਆ, ਕਹਿੰਦਾ ਬਈ ਯਾਰ ਵੱਟ ਪਚਾ ਦੇ।
ਹਾਂ
ਮੈਂ ਛੋਰ ਨੂੰ ਲਾਇਆ ਦੁਪਹਿਰੇ ਵੱਟਾਂ ਪੁੱਛੀਆਂ ਤੇ ਅਸੀਂ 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 ਕੀ ਲਿਆ ਬਈ?
ਬਈ ਆਹ ਵੀ ਗੱਲ ਪਤਾ ਸਾਨੂੰ ਨੀਵਾਂ ਵਾਲੇ ਕਹਿੰਦੇ ਆ ਸਾਰੇ ਆ ਜਿੰਨੇ ਹੈਗੇ ਨਾ ਸਾਡੇ
ਵੱਟ ਪੁੱਛੀਗਾ ਤੁਹਾਡੇ ਤੋਂ। ਹੈ ਹਾਂ ਆ ਆ ਆ ਮੁੰਡੇ ਨੇ ਕਿਹਾ, ਕਹਿੰਦਾ ਬਈ ਯਾਰ ਸੀਰੀ ਦੂਜੇ ਖੇਤ ਆ ਤੇ ਵੱਟ ਪੁੱਛਣ ਵਾਲੀ ਆ। ਤੇ ਮੈਂ ਸ਼ੋਰ ਨੂੰ ਕਿਹਾ, ਮੈਂ ਚੱਲ ਯਾਰ ਲ- ਲਾ ਦੇ ਦਸ ਮਿੰਟ।
ਉਹੀ ਤਾਂ ਗੱਲ ਹੈ ਵੀ
ਯਾਰ
ਅਸੀਂ ਅਸੀਂ ਤਾਂ ਉਹ ਚੀਜ਼ ਗਿਣਦੇ ਨਹੀਂਗੇ ਤੇ ਤੁਸੀਂ
ਸਤਾਰਾਂ ਕਿੱਲੇ ਜਾਂਦਾ ਸਤਾਰਾਂ
ਕਦੇ ਪੱਠਿਆਂ ਨੂੰ ਨਹੀਂ ਰੋਕਿਆ।
ਸਾਨੂੰ ਗਾਲਾਂ ਗਿਣਾਈ ਜਾਂਦੇ ਆ ਯਾਰ।
ਮੁੰਡਾ ਖੇਤ ਹੁੰਦਾ,
ਹੈਂ
ਪੈਂਤੀ ਸੌ ਦੇ ਹਿਸਾਬ ਤੁਸੀਂ ਪੈਸੇ ਦਿੰਦੇ
ਇਹ ਦੂਜੇ ਤੀਜੇ ਦਿਨ ਪੱਠੇ ਲੈ ਕੇ ਜਾਂਦੇ ਆ। ਮੁੰਡਾ ਕਹਿੰਦਾ ਚੱਲ ਕੋਈ ਗੱਲ ਨਹੀਂ ਲੈ ਜਾ। ਇਹ ਆ ਕੇ ਦੱਸਦਾ, ਕਹਿੰਦਾ ਰੋਜ਼ ਪੱਠੇ ਲੈ ਜਾਂਦਾ।
ਅਸੀਂ ਕਦੇ
ਮੈਂ ਚੱਲ ਕੋਈ ਗੱਲ ਨਹੀਂ ਲੈ ਜਾ।
ਬਾਈ।
ਮੇਰੇ ਬਾਪੂ ਦਾ ਦਿਲ ਬਹੁਤ ਵੱਡਾ ਬਾਈ।
ਹਾਂ
ਉਹ ਤਾਂ ਪੁੱਤ ਦਿਸੀ ਯਾਰ ਤੇਰੇ ਬਾਪੂ ਦਾ ਦਿਲ ਤਾਂ।
ਉਹ ਦਿਲ ਤਾਂ ਬਈ ਦਿਸੀ ਜਾਂਦਾ ਸਾਨੂੰ ਯਾਰ। ਹਾਂ
ਤੇਰੇ ਕੁੜਮਾਂ ਨੂੰ ਪੁੱਛ ਲੈਨੇ ਆ ਫੋਨ ਲਾ ਕੇ, ਗੱਲ ਸੁਣ, ਤੇਰੇ ਕੁੜਮਾਂ ਨੂੰ ਫੋਨ ਲਾਵਾਂ।
ਤੁਸੀਂ ਐ ਨਾ ਇੱਕ ਇੱਕ ਪੱਖ ਦੀ ਗੱਲ ਨਾ ਨਾ ਕਰੋ ਤੁਸੀਂ। ਨਹੀਂ ਉਹਨਾਂ ਨੂੰ ਕੀ ਵਿਚਾਰੇ ਨੂੰ ਕੀ ਪਤਾ ਵਿੱਚ ਇਹ।
ਉਹ
ਨਹੀਂ
ਬਾਈ ਇਹ ਤੂੰ ਕਹਿੰਦਾ
ਹੱਸ ਕੇ ਗੱਲ ਕਰਨ ਵਾਲੀ ਕਿੱਡੀ ਗੱਲ ਆ, ਫੇਰ ਕੀ ਹੋ ਗਿਆ? ਅਸੀਂ ਮਿਹਨਤ ਕੀਤੀ ਆ, ਮਿਹਨਤ
ਮੇਰੇ ਕੋਲ ਨਹੀਂ
ਨਹੀਂ ਨਹੀਂ,
ਮੰਗਦੇ ਆ ਆਪਦੀ।
ਤੁਸੀਂ ਜਿਹੜਾ ਐਂ ਕਰਦਾ।
ਹਾਂ ਅਸੀਂ ਕੋਈ ਆਵਾਜ਼ ਐਂ ਕਿਵੇਂ ਘਟਾਈਏ ਆਵਾਜ਼?
ਬਾਈ ਬਾਈ ਘਟਾ ਬਾਈ, ਬਾਈ ਘਟਾ। ਹਾਂ, ਬਾਈ ਰੱਖ ਆਪਦੇ।
ਮੈਂ
ਗਰਮੀ ਬਹੁਤ ਪੈਂਦੀ ਆ ਬਾਈ ਜੀ।
ਨਹੀਂ ਤੇ ਠੀਕ ਆ ਬਈ
ਉਹ ਬਾਈ ਆ ਗਿਆ,
ਹਾਂ
ਤੈਨੂੰ।
ਬਾਈ ਬਲਦੇਵ ਆਇਆ ਨਾਲ, ਤੁਹਾਨੂੰ ਪੈਸੇ ਦੇਣ ਲੱਗੇ ਇਸੇ ਕਰਕੇ।
ਮੈਂ ਨਹੀਂ ਤਾਂ ਮੈਨੂੰ ਪਤਾ ਹੀ ਤੁਹਾਡਾ, ਕੋਈ ਰੌਲਾ ਪਾਓਗੇ।
ਮੈਨੂੰ ਪਤਾ ਸੀਗਾ, ਮੈਨੂੰ ਦੱਸਤਾ ਹੀ ਵਿੱਚੋਂ ਬੰਦਿਆਂ ਨੇ ਵੀ ਪਿੰਡ 'ਚ ਵੀ ਐਂ ਕਰਦੇ ਆ ਇਹ। ਇਹਦਾ ਮੇਰੀ ਗਲਤੀ, ਮੈਂ ਤੁਹਾਡੇ ਨਾਲ ਗੱਲ ਨਹੀਂ ਖੋਲੀ।
ਕਿਹੜਾ ਕਹਿੰਦਾ? ਸਾਡੇ ਮੂਹਰੇ ਕੌਣ ਬੋਲੂ?
ਦੱਸ ਦੂੰਗਾ ਮੈਂ, ਕੋਈ ਨਹੀਂ।
ਲਿਆ ਮੇਰੇ ਮੂਹਰੇ ਉਹਨੂੰ।
ਹਾਂ, ਬੋਲੂ ਤੁਹਾਡੇ ਮੂਹਰੇ।
ਓਏ ਐਡੀ ਗੱਲ ਹੈਗੀ ਆ ਜਿੱਡੀ ਬਣਾਈ ਜਾਂਦੇ ਹੋ? ਐਵੇਂ ਕੋਈ ਫਲਾਨਾ ਕਰੀ ਜਾਂਦਾ, ਢੌਂਕਾ ਕਰੀ ਜਾਂਦਾ, ਐਵੇਂ ਰੇੜਕਾ ਨਾ ਪਾਓ। ਕਿੰਨੀ ਪੈਲੀ ਆ ਬਾਈ ਆਪਣੀ?
ਆਪਣੀ ਪੰਦਰਾਂ ਕਿੱਲੇ ਆ ਬਾਈ।
ਪੰਦਰਾਂ ਕਿੱਲੇ ਆ।
ਹਾਂਜੀ ਹਾਂਜੀ
ਅੱਜ ਜਦੋਂ ਤੇਰੇ ਮੁੰਡੇ ਦਾ ਰਿਸ਼ਤਾ ਕਰਾਇਆ ਸੀ, ਕਿੰਨੀ ਪੈਲੀ ਦੱਸੀ ਸੀ ਭਲਾ ਮੈਂ? ਵੀਹ ਕਿੱਲੇ ਦੱਸੀ ਆ ਨਾ?
ਜੀ ਜੀ।
ਹੁਣ ਤੂੰ ਸੋਲਾਂ ਤੋਂ ਵੀ ਆਖੀ ਨਾ ਪੰਦਰਾਂ ਤੇਰੇ ਕੋਲੇ।
ਉਹ ਬਾਈ ਇਹਨਾਂ ਦਾ ਹੇਠ ਉੱਤਾ ਵੀ ਹੋ ਹੀ ਜਾਂਦਾ ਹੇਠ ਉੱਤਾ ਯਾਰ, ਕੋਈ ਗੱਲ ਨਹੀਂ।
ਆਹ ਤਾਂ ਕੋਈ ਗੱਲ ਨਹੀਂ ਯਾਰ, ਸੱਦ ਲੈਨੇ ਆ।
ਨਹੀਂ ਕੋਈ
ਪਤੀ ਇਹ ਗੱਲ ਸੁਣ ਪੁੱਤ ਰਿਆ।
ਉਹ ਨਹੀਂ ਉਹ ਨਹੀਂ ਕੋਈ ਗੱਲ ਨਹੀਂ, ਉਹ ਬੈਠੇ ਆ, ਕੋਈ ਨਹੀਂ, ਬੁੜੀਆਂ ਗੱਲਾਂ ਉਹ ਬੁੜੀਆਂ ਰੋਟੀ ਟੋਕ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਕੋਈ ਗੱਲ ਆਪਾਂ ਕਰਦੇ
ਨਹੀਂ ਨਹੀਂ, ਪੁੱਛ ਲੈਨੇ ਆ ਵੀ ਉਹਦੇ ਮਾਪਿਆਂ ਨੂੰ ਕਿੰਨੀ ਪੈਲੀ ਦੱਸੀ ਆ। ਵੀਹ ਕਿੱਲੇ ਦੱਸੀ ਸੀ ਯਾਰ ਇਹਨਾਂ ਦੀ, ਤੁਸੀਂ ਪੰਦਰਾਂ ਹੀ ਆਖੀ ਜਾਂਦੇ ਹੋ, ਸੋਲਾਂ ਕਿੱਲੇ ਉਹਨਾਂ ਨੇ ਵਾਹਣ ਮਿਲਿਆ। ਆਹ ਤਾਂ ਕੋਈ ਗੱਲ ਨਹੀਂ ਨਾ ਹੋਈ ਬਾਈ।
ਬਾਈ। ਜਿਹੜੀ ਗੱਲ ਹੋਈ
ਸੋਲਾਂ ਕਿੱਲੇ ਪੈਲੀ ਤੇਰੀ ਹੈਗੀ ਆ ਨਾ ਉਹ?
ਉਹ ਨਹੀਂ ਨਹੀਂ ਉਹ ਪਤਾ ਕੀ ਗੱਲ ਹੈ, ਜਿਹੜਾ ਸਾਈਡ ਵਾਲਾ ਗਿਣੀ ਜਾਂਦਾ ਨਾ ਕਿੱਲਾ ਇੱਕ, ਉਹ ਮੋਟਰ ਲੱਗੀ ਹੋਈ ਵੱਧ ਤੋਂ ਦੋ ਕਨਾਲਾਂ ਹੋਣੀ ਹੈ ਮੈਨੂੰ ਲੱਗਦਾ, ਕਿੱਲਾ ਕਿੱਲਾ ਨਹੀਂ ਉਹ ਲਾਇਆ ਬਈ, ਉਹ ਚ ਕਿੰਨਾ ਕੁ ਲੱਗ ਗਿਆ ਹੋਣਾ ਯਾਰ।
ਅੱਛਾ, ਲਾਇਆ ਤਾਂ ਹੈ ਨਾ ਉਹ? ਨਹੀਂ ਨਹੀਂ, ਸੱਦ ਆ ਪੁੱਤ, ਗੱਲ ਸੁਣ ਉਰੇ ਆ, ਉਹਨੂੰ ਪੁੱਛ ਲੈਨੇ ਆਪਾਂ ਕੁੜੀ ਨੂੰ ਕਿੰਨੇ ਉਹਦੇ।
ਉਹ ਨਹੀਂ ਨਹੀਂ ਉਹਨਾਂ ਬੁੜੀਆਂ ਦਾ ਕਿਉਂ ਬਣਾਉਣਾ, ਉਹ ਕੋਈ ਨਹੀਂ ਕੋਈ ਨਹੀਂ ਬੈਠ, ਕੋਈ ਗੱਲ ਨਹੀਂ। ਹਾਂ ਉਹ ਨਹੀਂ ਨਹੀਂ ਕੋਈ ਗੱਲ, ਉਹ ਆਪਾਂ ਗੱਲ ਕਰਦੇ ਹਾਂ ਕੋਈ, ਉਹ ਕੋਈ ਗੱਲ ਨਹੀਂ, ਚਲ ਬੈਠੇ ਉਹ ਕੰਮ।
ਨਹੀਂ ਨਹੀਂ, ਆਪਾਂ ਕਰ ਲੈਨੇ ਆ ਵੀ ਪੁੱਤ ਤੇਰੇ ਘਰਦਿਆਂ ਨੂੰ ਕਿੰਨੀ ਦੱਸੀ ਆ। ਜਿੰਨੇ ਇਹਨਾਂ ਦੇ ਬਣਦੇ ਆ ਪੈਸੇ ਦਿਓ ਇਹਨਾਂ ਦੇ,
ਨਹੀਂ ਨਹੀਂ ਦੇਵਾਂਗੇ ਪੈਸੇ, ਕੋਈ ਗੱਲ ਨਹੀਂ, ਉਹ ਤਾਂ ਦੇ ਦਿੰਦੇ ਆਪਾਂ, ਕਿਹੜਾ ਮੁੱਕਰਦੇ ਆ ਬਾਈ।
ਦੇਵਾਂਗੇ ਬਾਈ, ਦੇਵਾਂਗੇ।
ਹੁਣ ਬਾਈ ਬਲਦੇਵ ਤੂੰ ਆ ਗਿਆ ਤੇ ਆਪਾਂ ਇਹਨਾਂ ਪੈਸੇ ਐ ਥੋੜਾ ਵੀ ਮੁੱਕਰਾਂਗੇ ਕੋਈ, ਠੀਕ ਹੈ?
ਮੁੱਕਰਨ ਵਾਲੀ ਗੱਲ ਨਹੀਂ।
ਤੇਰੇ ਮੂੰਹ ਨੂੰ ਪੈਸੇ ਦੇਈ ਜਾਂਦੇ ਆ। ਨਹੀਂ ਪੈਂਤੀ ਸੌ ਰੁਪਏ ਜਿਹੜਾ ਬਣਦਾ ਸੀ ਉਹੀ ਦੇਣਾ ਸੀ ਉਹਨੂੰ, ਵੱਧ ਦੇ ਦਿੰਦੇ ਆ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਜਿਹੜੇ ਬਣਦੇ ਆ, ਮੈਂ ਵੱਧ ਨਹੀਂ ਕਹਿੰਦਾ, ਜਿਹੜੇ ਬਣਦੇ ਆ ਉਹਨਾਂ ਦੇ ਉਨੇ ਹੀ ਦਿਓ।
ਹਾਂ
ਪਰ ਇੱਕ ਗੱਲ ਸੁਣੋ, ਸਾਡੇ ਗੁਰੂਆਂ ਨੇ ਕੀ ਕਿਹਾ ਵੀ ਜਿਹੜਾ ਗਰੀਬ ਦਾ ਮੂੰਹ ਉਹ ਗੋਲਕ ਆ।
ਹੂੰ
ਯਾਰ ਅਸੀਂ ਗਰੀਬ ਦੇ ਪੈਸੇ ਰੱਖ ਕੇ ਗਏ, ਕੀ ਕਰਾਂਗੇ, ਕਿੱਥੇ ਖੱਟ ਲਾਂਗੇ, ਪਤਾ ਨਹੀਂ ਕਿੱਥੇ ਨਿਕਲਣੇ ਆ ਇਹ ਪੈਸੇ। ਮੈਂ ਨਹੀਂ ਆਂਹਦਾ ਵੀ ਹੋਇਆ ਕਈ ਵਾਰੀ ਗਲਤੀ, ਮਿਸ ਅੰਡਰਸਟੈਂਡਿੰਗ ਹੋ ਗਈ, ਠੀਕ ਹੈ, ਪਰ ਇਹ ਨਹੀਂ ਕਿ ਅਸੀਂ ਇਹਨਾਂ ਦਾ ਹੱਕ ਮਾਰ ਲਈਏ ਯਾਰ।
ਨਹੀਂ ਟਾਲਦੇ ਬਾਈ ਤੁਹਾਡੀ ਗੱਲ, ਤੁਸੀਂ ਜੋ
ਨਾ
ਤੁਸੀਂ ਟੂਰਨਾਮੈਂਟਾਂ ਤੇ ਥੋੜਾ ਪੈਸਾ ਲਾਉਂਦੇ ਹੋ, ਉਹ ਨਿੱਕਾ ਬਾਹਰ ਗਿਆ ਜਿਹੜਾ, ਉਹ ਲਾਉਂਦਾ ਨਹੀਂ ਪੈਸੇ?
ਕਹਿਤਾ।
ਇੰਨੇ ਪੈਸੇ ਭੇਜਦਾ ਯਾਰ, ਉਹ ਕਾਹਦੇ ਵਾਸਤੇ?
ਨਹੀਂ ਲਾਉਂਦਾ ਬਾਈ।
ਕਿ ਬੈਨਰਾਂ ਤੇ ਫੋਟੋ ਲਵਾਉਣੀ ਹੁੰਦੀ ਆ ਵੀ ਫਲਾਣੇ ਥਾਂ ਪ੍ਰੋਗਰਾਮ ਕਰਾਇਆ ਤੇ ਸਾਡੀ ਫੋਟੋ ਵੱਡੀ ਲੱਗ ਜੇ। ਨਹੀਂ ਨਹੀਂ, ਭੇਜ ਮੁੰਡੇ ਨੂੰ ਤੇ ਗਿੱਦੋ, ਐਡਾ ਰੌਲਾ ਹੈ ਨਹੀਂ।
ਹੁਣ ਤੂੰ ਕਹਿ ਤਾਂ ਚੱਲ ਵੱਧ ਦੇ ਜਾਂਦੇ, ਕੋਈ ਨਹੀਂ। ਲੈ ਪੁੱਤ ਹਰਮਨ, ਜਾ ਪੈਸੇ ਲਿਆ ਅੰਦਰੋਂ ਚੱਕ ਕੇ ਅਲਮਾਰੀ 'ਚ, ਠੀਕ ਹੈ? ਆ ਸੋਲਾਂ ਕਿੱਲੇ ਲਿਆਈ।
ਠੀਕ ਹੈ ਜੀ।
ਹਾਂ
ਇਹ ਚੰਗੀਆਂ ਨਹੀਂ ਗੱਲਾਂ, ਮੈਂ ਨਹੀਂ ਆਂਦਾ ਸਾਰੇ ਹੁੰਦੇ ਆ, ਪਰ ਇੱਕ ਅੱਧਾ ਬੰਦਾ ਹੁੰਦਾ ਜਿਹੜਾ ਐ ਕਰਦਾ ਹੁੰਦਾ, ਐ ਨਹੀਂ ਕਰਨਾ ਚਾਹੀਦਾ।
ਨਹੀਂ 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 ਐ ਤਾਂ ਨਹੀਂ ਗੱਲ ਬਾਈ ਆਪਾਂ।
ਨਹੀਂ ਟਾਲਦੇ ਬਾਈ, ਤੁਹਾਡੀ ਗੱਲ ਨਹੀਂ ਟਾਲਦੇ।
ਹਾਂ ਤੂੰ ਆ ਹੀ ਗਿਆ, ਚੱਲ ਕੋਈ ਗੱਲ ਨਹੀਂ ਬਾਈ।
ਤੁਸੀਂ ਜੋ ਕਹਿਤਾ ਬਸ ਸੋਲਾਂ ਆਨੇ ਸੱਚ ਆ।
ਪੁੱਤ ਹਰਮਨ ਲਿਆ ਪੈਸੇ।
ਲਓ ਜੀ।
ਹਾਂ ਲਿਆ ਪੁੱਤ ਪੈਸੇ।
ਹਾਂਜੀ ਹਾਂਜੀ।
ਹਾਂ ਹਾਂ ਗਿਣ ਕੇ ਲਿਆਂਦੇ ਅੰਦਰੋਂ ਪੈਸੇ, ਸੋਲਾਂ ਕਿੱਲਿਆਂ ਦੇ ਲਿਆਂਦੇ ਬਿਆਲੀ ਸੌ ਨਾਲ।
ਪੂਰੇ ਗਿਣ ਕੇ ਲਿਆਂਦੇ। ਹਾਂਜੀ, ਬਿਆਲੀ ਸੌ।
ਠੀਕ ਹੈ। ਲੈ ਬਾਈ ਬਲਦੇਵ, ਦੇਣੇ ਤਾਂ ਅਸੀਂ ਪੈਂਤੀ ਸੌ ਦੇ ਹਿਸਾਬ ਨਾਲ ਹੀ ਸੀਗੇ, ਹੁਣ ਤੂੰ ਆ ਗਿਆ ਤੇਰੇ ਮੂੰਹ ਨੂੰ ਪੈਸੇ ਦੇਣ ਲੱਗੇ ਆ, ਸੋਲਾਂ ਕਿੱਲਿਆਂ ਦੇ ਹੈਗੇ ਆ ਇਹ।
ਨਹੀਂ ਨਹੀਂ ਨਹੀਂ, ਮੇਰੇ ਮੇਰੇ ਮੂੰਹ ਵਾਲੀ ਗੱਲ ਨਹੀਂ ਰਾਜੂ ਬਾਈ, ਜਿੰਨੇ ਬਣਦੇ ਆਪਾਂ ਉਨੇ ਹੀ ਦੇਣੇ ਆ।
ਨਹੀਂ ਨਹੀਂ ਗੱਲ ਇਹਨਾਂ ਨਾਲ ਉਹੀ ਹੋਈ ਸੀ ਸਾਡੀ, ਠੀਕ ਹੈ?
ਜਿੰਨੇ ਬਣਦੇ ਆ, ਜਿੰਨੇ ਬਣਦੇ ਆ ਨਾ।
ਹਾਲਾ ਤੂੰ ਹੁਣ ਆਪ ਹੀ ਦੇ ਦੇ ਗਿਣ ਕੇ।
ਲਿਆ ਗਿਣੇ ਹੋਏ ਆ ਨਾ ਹਰਮਨ?
ਹਾਂਜੀ, ਪੂਰੇ ਗਿਣੇ ਆ ਜੀ।
ਲੈ, ਜੇ ਕੋਈ ਹਜੇ ਵੀ ਵਾਧ ਘੱਟ ਲੱਗੀ ਮੈਂ ਬੈਠਾ, ਮੈਂ ਦੇਊਂਗਾ ਤੈਨੂੰ।
ਜੀ ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।